ਭਲਾ ਯਹੋਵਾ ਹਜ਼ਾਰਾਂ ਛਤਰਿਆਂ ਨਾਲ
ਹਾਂਜੀ। ਕਹਿੰਦਾ ਅੱਜ ਅੱਜ ਅਸੀਂ ਉਸ ਗੁਨਾਹ ਨੂੰ ਦੱਬਣ ਦੇ ਵਾਸਤੇ, ਉਸ ਗੁਨਾਹ ਨੂੰ ਖਤਮ ਕਰਨ ਦੇ ਲਈ, ਕਹਿੰਦਾ ਪਰ ਯਹੋਵਾ ਕੀ ਕਹਿੰਦਾ? ਹਜ਼ਾਰਾਂ ਛਤਰਿਆਂ ਦੇ ਲਈ। ਇਹ ਜਿਹੜਾ ਸਰੀਰ ਦੇ ਨਾਲ ਅਸੀਂ ਕੀਤਾ ਹੋਇਆ ਪਾਪ, ਜਿਹੜਾ ਸਾਡਾ ਇਹ ਦੇਹ ਆ, ਜਿਹੜੀ ਸਾਡਾ ਇਹ ਬਦਨ ਆ, ਜਿਹੜਾ ਸਾਡਾ ਇਹ ਸਰੀਰ ਆ, ਇਹਦੇ ਨਾਲ ਕੀਤੇ ਹੋਏ ਗੁਨਾਹ ਜੇਕਰ ਕਹਿੰਦਾ ਅਸੀਂ ਕੀ ਕਰੀਏ, ਹਜ਼ਾਰਾਂ ਛਤਰਿਆਂ ਦੀ, ਹਾਂਜੀ,
ਜਾਂ ਤੇਲ ਦੀਆਂ ਲੱਖਾਂ ਨਦੀਆਂ ਨਾਲ
ਜਾਂ ਤੇਲ ਦੀਆਂ ਲੱਖਾਂ ਨਦੀਆਂ ਵਹਾ ਲਈਏ,
ਖੁਸ਼ ਹੋਵੇਗਾ।
ਕਿ ਪਰਮੇਸ਼ਵਰ ਫਿਰ ਖੁਸ਼ ਹੋ ਜਾਊਗਾ? ਅਸੀਂ ਲੱਖਾਂ ਛਤਰਿਆਂ ਨਾਲ, ਬੱਕਰਿਆਂ ਦੇ ਨਾਲ ਬਲੀਆਂ ਦੇ ਦੇ ਕੇ ਔਰ ਤੇਲ ਦੀਆਂ ਅਸੀਂ ਨਦੀਆਂ ਵਹਾ ਦਈਏ, ਪਰਮੇਸ਼ਵਰ ਨੂੰ ਤੇਲ ਚੜਾ ਦਈਏ, ਕਹਿੰਦਾ ਕੀ ਪਰਮੇਸ਼ਵਰ ਖੁਸ਼ ਹੋ ਜਾਊ? ਪਰਮੇਸ਼ਵਰ ਖੁਸ਼ ਨਹੀਂ ਹੋਵੇਗਾ। ਹਾਂਜੀ, ਅਗਾੜੀ।
ਕੀ ਮੈਂ ਆਪਣੇ ਪਠੋਲੇ ਨੂੰ
ਕੀ ਕਹਿੰਦਾ? ਮੈਂ ਆਪਣੇ ਪਲੋਠੇ ਨੂੰ,
ਪਲੋਠੇ ਨੂੰ ਆਪਣੇ ਅਪਰਾਧ ਦੇ ਬਦਲੇ ਦਿਆਂ,
ਕਹਿੰਦਾ ਆਪਣੇ ਅਪਰਾਧ ਦੇ ਬਦਲੇ ਦੇ ਦੇਵਾਂ,
ਮੇਰੇ ਸਰੀਰ ਦੇ ਫਲ ਨੂੰ
ਮੇਰੇ ਸਰੀਰ ਦੇ ਫਲ ਨੂੰ
ਮੇਰੇ ਮਨ ਦੇ ਪਾਪ ਲਈ?
ਮੇਰੇ ਮਨ ਦੇ ਪਾਪ ਲਈ।
ਹੇ ਆਦਮੀ,
ਹਾਂਜੀ, ਕਹਿੰਦਾ ਮੈਂ ਜਿਹੜਾ ਮੇਰੇ ਸਰੀਰ ਦਾ ਇੱਕ ਫਲ ਆ, ਇਹਦੇ ਵਾਸਤੇ ਮੈਂ ਆਪਣੇ ਮਨ ਦੇ ਨੂੰ ਕੀ ਕਰਾਂ?
ਹੇ ਆਦਮੀ, ਉਸ ਨੇ ਤੈਨੂੰ ਦੱਸਿਆ ਕਿ ਭਲਾ ਕੀ ਹੈ।
ਕਹਿੰਦਾ ਉਹਨੇ ਤੈਨੂੰ ਦੱਸ ਦਿੱਤਾ ਕਿ ਭਲਾ ਕੀ। ਅਸੀਂ ਇਸ ਸਰੀਰ ਦੇ ਨਾਲ ਕੀ ਕਰਦੇ ਹਾਂ? ਗੁਨਾਹ ਕਰਦੇ ਹਾਂ, ਦਿਨ ਬ ਦਿਨ ਪਾਪ ਕਰਦੇ ਹਾਂ, ਅਸੀਂ ਉਹਦੇ ਵਿੱਚ ਫਸੇ ਹੋਏ। ਔਰ ਨਬੀ ਦੱਸਦਾ ਕਿ ਕਹਿੰਦਾ ਕਿ ਫਿਰ ਕਹਿੰਦਾ ਪਰਮੇਸ਼ਵਰ ਬੋਲਦਾ, ਉਹ ਦੱਸਦਾ ਕਿ ਅਸੀਂ ਪਰਮੇਸ਼ਵਰ ਨੂੰ ਇਸ ਤਰੀਕੇ ਦੇ ਨਾਲ ਖੁਸ਼ ਕਰ ਸਕਦੇ ਹਾਂ? ਅਸੀਂ ਨਦੀਆਂ ਵਹਾ ਦਈਏ ਤੇਲ ਦੀਆਂ, ਬੱਕਰੇ ਛਤਰਿਆਂ ਦੀਆਂ ਜਿਹੜੀਆਂ ਚਰਬੀਆਂ ਚੜਾਈਆਂ ਜਾਣ, ਪਰਮੇਸ਼ਵਰ ਨੂੰ ਅਸੀਂ ਖੁਸ਼ ਨਹੀਂ ਕਰ ਸਕਦੇ। ਪਰ ਮੇਰੇ ਕਹਿੰਦਾ ਸਰੀਰ ਦਾ ਫਲ, ਸਾਡੇ ਸਰੀਰ ਦਾ ਫਲ ਕਿਹੜਾ ਹੈ? ਅਸੀਂ ਗੁਨਾਹ ਕਰਦੇ ਹਾਂ, ਅਸੀਂ ਪਾਪ ਕਰਦੇ ਹਾਂ, ਅਸੀਂ ਵੈਰ ਵਿਰੋਧ ਕਰਦੇ ਹਾਂ, ਸਾਡੀ ਜ਼ਿੰਦਗੀ ਦੇ ਵਿੱਚ ਈਰਖਾਬਾਜ਼ੀ ਹੈ, ਸਾਡੀ ਜ਼ਿੰਦਗੀ ਦੇ ਵਿੱਚ ਫੁੱਟਾਂ ਨੇ, ਇਹ ਅਸੀਂ ਸਰੀਰ ਦੇ ਕੰਮ ਕਰਦੇ ਨੇ। ਇਹਦਾ ਵੀ ਇੱਕ ਫਲ ਮਿਲੇਗਾ। ਇਹਦਾ ਸਰੀਰ ਦੇ ਵਿੱਚ ਕੀਤੇ ਗੁਨਾਹਾਂ ਦਾ ਇੱਕ ਫਲ ਆ ਮੌਤ, ਉਹ ਜਿਹੜਾ ਅਸੀਂ ਧਰਤੀ ਦੇ ਉੱਪਰ ਖਤਮ ਹੋ ਜਾਂਦੇ ਹਾਂ। ਔਰ ਅਸੀਂ ਇਸੇ ਸਰੀਰ ਦੇ ਵਿੱਚ ਰਹਿ ਕੇ ਪਰਮੇਸ਼ਵਰ ਦੀ ਵਡਿਆਈ ਵੀ ਕਰਦੇ ਹਾਂ। ਜੇਕਰ ਅਸੀਂ ਇਸ ਸਰੀਰ ਦੇ ਵਿੱਚ ਰਹਿ ਕੇ ਪਰਮੇਸ਼ਵਰ ਦੀ ਵਡਿਆਈ ਕਰਦੇ ਹਾਂ ਤੇ ਉਹ ਵੀ ਕੋਈ ਸਾਨੂੰ ਫਲ ਪਰਮੇਸ਼ਵਰ ਦੇ ਵੱਲੋਂ ਮਿਲਦਾ ਹੈ। ਦੇਖਦੇ ਹਾਂ ਵਚਨ ਦੀ ਕਿਤਾਬ, ਰੋਮੀਆਂ ਦੀ ਕਿਤਾਬ, ਉਹਦਾ ਸੱਤਵਾਂ ਪਾਠ।
ਉਹਦੀ ਇੱਕੀਵੀਂ ਲਾਈਨ ਤੋਂ ਪੜ੍ਹੋ।
ਸੋ ਮੈਂ ਇਹ ਕਾਨੂੰਨ ਵੇਖਦਾ ਹਾਂ।
ਕਹਿੰਦਾ ਮੈਂ ਇਹ ਕਾਨੂੰਨ ਦੇਖਦਾ ਹਾਂ। ਕਾਨੂੰਨ ਸਾਨੂੰ ਸਰੀਰ ਦੇ ਵਿੱਚ ਲਾਗੂ ਹੁੰਦਾ ਹੈਗਾ। ਜੇਕਰ ਅਸੀਂ ਖਤਮ ਹੋ ਗਏ ਤਾਂ ਸਾਡੇ ਵਾਸਤੇ ਕੋਈ ਕਾਇਦਾ ਕਾਨੂੰਨ ਨਹੀਂ ਹੈਗਾ। ਇਹ ਕਾਨੂੰਨ ਧਰਤੀ ਦੇ ਉੱਪਰ ਰਹਿ ਕੇ ਅਸੀਂ ਜੇਕਰ ਜਿਉਂਦੇ ਹਾਂ, ਸਰੀਰ ਦੇ ਵਿੱਚ ਹਾਂ, ਸਾਡਾ ਚਲਾਨ ਕੱਟ ਹੋਊਗਾ, ਹਨਾ? ਜੇ ਅਸ- ਅਸੀਂ ਵਿਆਹ ਹੋਇਆ ਸਾਡਾ ਤੇ ਸਾਨੂੰ ਉਹਦਾ ਸਰਟੀਫਿਕੇਟ ਚਾਹੀਦਾ ਹੈਗਾ, ਹੈ ਕਿ ਨਹੀਂ? ਜੇ ਅਸੀਂ ਖਤਮ ਹੋ ਚੁੱਕੇ ਹਾਂ ਤੇ ਮਗਰਲੇ ਜਿਹੜੇ ਸਰੀਰ ਸਾਡੇ ਭੈਣ ਭਾਈ ਜਾਂ ਸਾਡੇ ਜੋ ਵੀ ਹੈਗੇ ਜੀਂਦੇ, ਜੇਕਰ ਸਾਡਾ ਪਿਤਾ ਖਤਮ ਹੋਇਆ ਤਾਂ ਸਾਨੂੰ ਉਹਦਾ ਵੀ ਸਰਟੀਫਿਕੇਟ ਚਾਹੀਦਾ ਕਿ ਮਗਰ ਲੋਕਾਂ ਨੂੰ ਦੱਸਣ ਵਾਸਤੇ ਕਿ ਕੋਈ ਸਾਡੀ ਪ੍ਰਾਪਰਟੀ ਹੈ, ਅਸੀਂ ਉਹਨੂੰ ਆਪਣੇ ਨਾਂ ਕਰਾਉਣਾ। ਮਤਲਬ ਕਾਨੂੰਨ ਜਿਹੜਾ ਸਰੀਰ ਦੇ ਵਾਸਤੇ ਹੈ। ਜੇਕਰ ਸਾਡਾ ਸਰੀਰ ਹੈ ਤਾਂ ਕਾਨੂੰਨ ਵੀ ਸਾਡੇ ਵਾਸਤੇ ਹੈ। ਹਾਂਜੀ, ਦੁਬਾਰਾ ਪੜਿਓ।
ਸੋ ਮੈਂ ਇਹ ਕਾਨੂੰਨ ਵੇਖਦਾ ਹਾਂ
ਕਹਿੰਦਾ ਪੌਲਸ ਕਹਿੰਦਾ ਮੈਂ ਇਹ ਕਾਨੂੰਨ ਵੇਖਦਾ ਹਾਂ
ਭਈ ਜਦ ਮੈਂ ਭਲਾਈ ਕਰਨਾ ਚਾਹੁੰਦਾ ਹਾਂ,
ਜਦੋਂ ਕਹਿੰਦਾ ਮੈਂ ਭਲਾਈ ਕਰਨੀ ਚਾਹੁੰਦਾ ਇਸ ਸਰੀਰ ਦੇ ਨਾਲ, ਇਹ ਕਾਨੂੰਨ ਆ, ਹਾਂ,
ਤਦੋਂ ਬੁਰਿਆਈ ਹਾਜ਼ਰ ਹੁੰਦੀ ਹੈ।
ਕਹਿੰਦਾ ਫਿਰ ਮੇਰੇ ਅਗਾੜੀ ਬੁਰਾਈ ਹੋ ਜਾਂਦੀ। ਸਰੀਰ ਦੇ ਨਾਲ ਦੋ ਕੰਮ ਹੁੰਦੇ, ਇੱਕ ਅਸੀਂ ਭਗਤੀ ਕਰਦੇ ਹਾਂ ਤੇ ਇੱਕ ਅਸੀਂ ਅਭਗਤੀ ਕਰਦੇ ਹਾਂ। ਇੱਕ ਅਸੀਂ ਪਰਮੇਸ਼ਵਰ ਨੂੰ ਭੇਟ ਚੜਾਉਂਦੇ ਹਾਂ, ਇੱਕ ਅਸੀਂ ਸਰੀਰ ਦੇ ਨਾਲ ਅਹ, ਪਰਮੇਸ਼ਵਰ ਨੂੰ ਭੇਟ ਨਹੀਂ ਚੜਾਉਂਦੇ, ਅਸੀਂ ਆਪਣੇ ਕੰਮਾਂ ਦੇ ਵਿੱਚ ਜਿਹਦੇ ਵਿੱਚ ਅਸੀਂ ਖੁਸ਼ ਰਹਿੰਦੇ ਹਾਂ। ਇਹ ਕੀ ਕਹਿੰਦਾ ਹੈਗਾ? ਹਾਂਜੀ।
ਮੈਂ ਤਾਂ ਅੰਦਰਲੇ ਪੁਰਸ਼ ਅਨੁਸਾਰ
ਕਹਿੰਦਾ ਮੈਂ ਤਾਂ ਅੰਦਰਲੇ ਪੁਰਸ਼ ਅਨੁਸਾਰ, ਉਦੋਂ ਜਿਹੜਾ ਅੰਦਰਲੇ ਪੁਰਸ਼ ਨੂੰ ਜਿਹੜੇ ਬੰਦੇ ਨੇ ਜਾਣਿਆ ਨਹੀਂ, ਜਿਹੜੇ ਬੰਦੇ ਨੇ ਸਮਝਿਆ ਨਹੀਂ ਹੈਗਾ, ਉਹ ਬਾਹਰਲੇ ਪੁਰਸ਼ ਦੇ ਨਾਲ ਹੀ ਦੇਖਦਾ ਹੈ। ਵਿਖਾਵੇ ਦੇ ਵਾਸਤੇ ਥੋੜੇ ਸਮੇਂ ਲਈ ਪਰਮੇਸ਼ਵਰ ਦੀ ਆਰਾਧਨਾ ਕਰਦਾ ਔਰ ਬਾਅਦ ਵਿੱਚ ਕੀ ਕਰਦਾ ਹੈ? ਸਰੀਰ ਦੇ ਹੀ ਪਾਪ ਦੇ ਵਿੱਚ ਸ਼ਾਮਲ ਹੋ ਜਾਂਦਾ ਹੈ। ਉਹ ਬਾਹਰਲੇ ਕਾਨੂੰਨ ਦੇ ਵਿੱਚ ਹੈਗਾ, ਉਹ ਬਾਹਰਲੇ ਸਰੀਰ ਦੇ ਨਾਲ ਕੀ ਕਰਦਾ ਹੈਗਾ? ਗੁਨਾਹ ਕਰਦਾ। ਤੇ ਜਿਹੜਾ ਅੰਦਰਲਾ ਹੈਗਾ ਉਹਨੂੰ ਕਹਿੰਦਾ ਕਿ ਤੂੰ ਭਲਾਈ ਕਰ, ਤੂੰ ਪਰਮੇਸ਼ਵਰ ਦੇ ਨਾਲ ਵਫਾਦਾਰੀ ਦੇ ਅਨੁਸਾਰ ਚੱਲ, ਤੂੰ ਆਹ ਕੰਮ ਭਲਾ ਕਰੂੰਗਾ ਤਾਂ ਫਿਰ ਤੇਰੇ ਵਾਸਤੇ ਆ ਜਿਹੜਾ ਇਹਦਾ ਰਿਜ਼ਲਟ, ਇਹਦਾ ਆਹ ਨਤੀਜਾ ਨਿਕਲੇਗਾ। ਉਹ ਬੰਦਾ ਉਸ ਨਤੀਜੇ ਨੂੰ ਦੇਖ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ, ਕਹਿੰਦਾ ਮੈਂ ਚਲੋ ਠੀਕ ਹੈ, ਕੱਲ ਨੂੰ ਮੈਂ ਭਲਾਈ ਹੀ ਕਰੂੰਗਾ। ਔਰ ਉਹ ਕਹਿੰਦਾ ਮੇਰੇ ਕੋਲ ਭਲਾਈ ਦੇ ਬਦਲੇ ਕੀ ਹੁੰਦੀ? ਬੁਰਾਈ ਹੁੰਦੀ ਆ। ਕੀ ਕੌਣ ਨਹੀਂ ਕਰਨ ਦਿੰਦਾ? ਇਹ ਸਰੀਰ ਨਹੀਂ ਕਰਨ ਦਿੰਦਾ ਕਿ ਤੂੰ ਭਲਾ ਕੰਮ ਕਰਕੇ ਤੇ ਦੂਸਰੀ ਸਾਈਡ ਦੇ ਉੱਪਰ ਨਾ ਚੱਲ ਜਾਏ, ਤੂੰ ਬੁਰਾ ਕੰਮ ਕਰਕੇ ਦੂਸਰੇ ਪਾਸੇ ਜਿਹੜਾ ਮੇਰਾ ਹੈਗਾ ਤੂੰ ਬਣਿਆ ਰਹਿ ਉਹਦੇ ਵਿੱਚ।
ਅਸੀਂ ਇਸੇ ਸਰੀਰ ਦੇ ਨਾਲ ਕੀ ਕਰਦੇ ਹਾਂ? ਪਰਮੇਸ਼ਵਰ ਦੀ ਵਡਿਆਈ ਕਰਦੇ ਹਾਂ ਔਰ ਕੁਝ ਸਮੇਂ ਲਈ ਸਾਨੂੰ ਆਰਾਮ ਦੀ ਜ਼ਰੂਰਤ ਪੈਂਦੀ। ਪਰ ਜਿਹੜਾ ਵਿਰੋਧੀ ਹੈ, ਉਹ ਸਾਨੂੰ ਕਹਿੰਦਾ, ਸੌਂ ਜਾਓ ਤੁਸੀਂ ਆਰਾਮ ਦੇ ਨਾਲ, ਰੈਸਟ ਕਰੋ, ਤੁਹਾਨੂੰ ਦੁਆ ਭਗਤੀ ਦੀ ਪ੍ਰਾਰਥਨਾ ਕਰਨ ਦੀ ਜ਼ਰੂਰਤ ਨਹੀਂ, ਭਲਾ ਕੰਮ ਕਰਨ ਦੀ ਜ਼ਰੂਰਤ ਨਹੀਂ, ਬੁਰਾਈ ਹੀ ਤੁਹਾਡੇ ਕੋਲ ਰਵੇ। ਅਸੀਂ ਫਿਰ ਉਸ ਆਨੰਦ ਨੂੰ, ਉਸ ਸ਼ਾਂਤੀ ਨੂੰ, ਉਸ ਖੁਸ਼ੀ ਵਾਲੀ ਗੱਲ ਨੂੰ ਜਿਹੜੀ ਸਾਨੂੰ ਸਰੀਰ ਦੇ ਨਾਲ ਲੱਗਦੀ ਹੈਗੀ, ਸਾਡੇ ਸਰੀਰ ਦੇ ਨਾਲ ਉਹ ਚੀਜ਼ ਦਾ ਤਾਲਮੇਲ ਬਣਿਆ ਹੋਇਆ, ਅਸੀਂ ਉਹਨੂੰ ਲੈਂਦੇ ਹਾਂ ਤੇ ਕੀ ਕਰਦੇ ਹਾਂ? ਆਰਾਮ ਕਰਦੇ। ਪਰਮੇਸ਼ਵਰ ਸਾਨੂੰ ਇਹ ਨਹੀਂ ਕਹਿੰਦਾ ਆਰਾਮ ਨਾ ਕਰੋ, ਪਰਮੇਸ਼ਵਰ ਵੀ ਸਾਨੂੰ ਕਹਿੰਦਾ ਕਿ ਤੁਸੀਂ ਆਰਾਮ ਕਰੋ, ਲੇਕਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਭਲਾਈ ਦਾ ਹੋਣਾ ਵੀ ਬੜਾ ਜ਼ਰੂਰੀ ਹੈ। ਜਦੋਂ ਅਸੀਂ ਇਹਦੇ ਵਚਨ ਦੇ ਵਿੱਚ ਉੱਪਰ ਲਿਖਦੇ ਹਾਂ, ਪੜ੍ਹਦੇ ਹਾਂ, ਵਚਨ ਦੇ ਵਿੱਚ ਉੱਪਰ ਲਿਖਿਆ ਜਿਹੜੀ ਸ਼ਰ੍ਹਾ ਆ ਉਹ ਵੀ ਪਵਿੱਤਰ ਹੈਗੀ, ਸ਼ਰ੍ਹਾ ਵੀ ਪਵਿੱਤਰ ਹੈਗੀ ਆ, ਪਰ ਮੈਂ ਸਰੀਰ ਦਾ ਕਰਕੇ ਉਹ ਤੋਂ ਅਲੱਗ ਹੋ ਜਾਂਦਾ, ਮੇਰੇ ਕੋਲ ਉਹਦੇ ਕਾਇਦੇ ਕਾਨੂੰਨ ਉਹਦੇ ਵਿੱਚ ਸ਼ਾਮਲ ਨਹੀਂ ਹੋ। ਹਾਂਜੀ, ਫਿਰ ਗਾੜੀ।
ਮੈਂ ਇਹ ਸੋ ਮੈਂ ਇਹ ਕਾਨੂੰਨ ਵੇਖਦਾ ਹਾਂ ਭਈ ਜਦ ਮੈਂ ਭਲਾਈ ਕਰਨਾ ਚਾਹੁੰਦਾ ਹਾਂ, ਤਦੋਂ ਬੁਰਿਆਈ ਹਾਜ਼ਰ ਹੁੰਦੀ ਹੈ।
ਹਾਂਜੀ, ਕਦੋਂ ਬੁਰਾਈ ਹਾਜ਼ਰ ਹੁੰਦੀ?
ਮੈਂ ਤਾਂ ਅੰਦਰਲੇ ਪੁਰਸ਼ ਅਨੁਸਾਰ ਪਰਮੇਸ਼ਰ ਦੇ ਕਾਨੂੰਨ ਵਿੱਚ ਆਨੰਦ ਹੁੰਦਾ ਹਾਂ।
ਹਾਂ, ਮੈਂ ਤਾਂ ਕਹਿੰਦਾ ਅੰਦਰਲੇ ਪੁਰਸ਼ ਦੇ ਅਨੁਸਾਰ, ਠੀਕ ਹੈ ਨਾ? ਆਪਾਂ ਅੱਗੇ ਵੀ ਇੱਕ ਵਾਰੀ ਗੱਲ ਕੀਤੀ ਸੀ ਕਿ ਜਿੱਦਾਂ ਦੇ ਭਾਈ ਤੁਸੀਂ ਬਾਹਰ ਹੋ, ਇਦਾਂ ਦੇ ਤੁਸੀਂ ਇੱਕ ਅੰਦਰ ਵੀ ਹੋ, ਹੈ ਨਾ? ਉਹ ਵਚਨ ਆ ਗਿਆ, ਲੱਭ ਗਿਆ ਵਾ, ਤੇ ਵਚਨ ਦੇ ਵਿੱਚ ਲਿਖਿਆ ਕਿ ਕਹਿੰਦਾ ਮੈਂ ਆਪਣੇ ਅੰਦਰਲੇ ਪੁਰਸ਼ ਦੇ ਨਾਲ, ਜਿੱਦਾਂ ਦਾ ਸਾਡਾ ਅੰਦਰ ਇੱਕ ਆਤਮਾ ਪਾਇਆ ਹੋਇਆ ਵਾ, ਉਹ ਸਾਨੂੰ ਬਿਆਨ ਕਰਦਾ, ਕਹਿੰਦਾ ਮੈਂ ਪਰਮੇਸ਼ਵਰ ਦੇ ਕੰਮਾਂ ਦੇ ਲਈ ਸਦਾ ਖੁਸ਼ ਤੇ ਆਨੰਦ ਰਹਿੰਦਾ ਹਾਂ। ਉਹ ਅੰਦਰਲਾ ਕਹਿੰਦਾ ਮੈਂ ਉਹਦੇ ਨਾਲ ਜੁੜ ਕੇ ਰਵਾਂ। ਕੀ ਤੁਸੀਂ ਜੁੜਦੇ ਹੋ ਪਰਮੇਸ਼ਵਰ ਦੇ ਨਾਲ? ਤੁਹਾਡਾ ਅੰਦਰਲਾ ਮਨੁੱਖ ਜੁੜਦਾ? ਬਾਹਰਲਾ ਸਰੀਰ ਤਾਂ ਤੁਹਾਡੇ ਕੋਲ ਜੁੜਦਾ ਨਹੀਂ ਹੈਗਾ। ਕੀ ਉਹ ਅੰਦਰਲਾ ਜੁੜਦਾ? ਹਾਲੇਲੂਇਆ।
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 ਜੁੜਦਾ ਅੰਦਰਲਾ ਕਿ ਨਹੀਂ? ਪਰਮੇਸ਼ਵਰ ਦੇ ਨਾਲ ਤਾਲਮੇਲ ਹੁੰਦਾ ਕਿ ਨਹੀਂ ਹੁੰਦਾ? ਇਸੇ ਸਰੀਰ ਦੇ ਵਿੱਚ ਰਹਿ ਕੇ ਅਸੀਂ ਭਗਤੀ ਕਰ ਸਕਦੇ ਹਾਂ, ਇਸੇ ਸਰੀਰ ਦੇ ਵਿੱਚ ਰਹਿ ਕੇ ਅਸੀਂ ਸਰੀਰ ਦੇ ਵੀ ਕੰਮ ਕਰਨੇ ਹਨ। ਸਰੀਰ ਦੇ ਕੰਮ ਇਹ ਨਹੀਂ ਕਿ ਅਸੀਂ ਮਾੜੇ ਰਸਤਿਆਂ ਦੇ ਉੱਪਰ ਚੱਲਣਾ ਹੈ। ਸਰੀਰ ਦੇ ਕੰਮ ਮੈਂ ਤੁਹਾਨੂੰ ਦੱਸਣ ਲਈ ਇਸ ਚੀਜ਼ ਲਈ ਬੋਲਦਾ ਹਾਂ ਕਿ ਸਰੀਰ ਦੇ ਕੰਮ ਅਸੀਂ ਤਾਂ ਕਰਕੇ ਕਰਨੇ ਹਨ ਕਿ ਅਸੀਂ ਕੰਮ ਧੰਦਾ ਵੀ ਕਰਨਾ। ਇਹ ਨਹੀਂ ਇਕੱਲਾ ਕਹਿਣਾ ਕਿ ਅਸੀਂ ਪਰਮੇਸ਼ਵਰ ਨੂੰ ਮੰਨਦੇ ਹਾਂ, ਅਸੀਂ ਅੰਦਰਲੇ ਪੁਰਸ਼ ਦੇ ਨਾਲ ਉਹ ਸਾਡਾ ਆਨੰਦ ਹੁੰਦਾ ਆ ਤੇ ਅਸੀਂ ਹੁਣ ਕੀ ਕਰੀਏ, ਆਰਾਮ ਨਾਲ ਬੈਠੇ ਰਹੀਏ, ਸੁੱਤੇ ਰਹੀਏ। ਏਦਾਂ ਨਹੀਂ ਹੁੰਦਾ।
ਜਿਹੜਾ ਗਰੀਬੀ ਨੂੰ ਭਾਲਦਾ ਆ ਤੇ ਉਹ ਕੀ ਹੋ ਜਾਵੇ? ਸੌਂ ਜਾਵੇ, ਹਨਾ? ਤੇ ਗਰੀਬੀ ਫਿਰ ਕੀ ਹੋਊਗੀ ਉੱਤੇ? ਇੱਕ ਧਾੜ ਵਾਂਗੂ, ਧਾੜ ਵਾਂਗੂ ਮਤਲਬ ਜਿੱਦਾਂ ਇੱਕ ਯੋਧਾ ਲਲਕਾਰ ਦੇ ਨਾਲ ਆ ਜਾਂਦਾ ਤੇ ਉਹ ਵੀ ਉਹਨਾਂ ਮਨੁੱਖਾਂ ਦੇ ਉੱਪਰ ਆ ਜਾਵੇ। ਤੁਹਾਡੇ ਅੰਦਰਲੇ ਆਤਮਾ ਦੇ ਨਾਲ ਤੁਸੀਂ ਪਰਮੇਸ਼ਵਰ ਦੀ ਭਗਤੀ ਕਰਨੀ, ਆਪਣੇ ਅੰਦਰਲੇ ਪੁਰਸ਼ ਦੇ ਨਾਲ ਉਹਨੂੰ ਪਰਮੇਸ਼ਵਰ ਨਾਲ ਜੋੜ ਕੇ ਰੱਖਣਾ। ਉਹ ਅੰਦਰਲੇ ਨੂੰ ਜਿਹੜਾ ਤੁਹਾਡਾ ਅੰਦਰਲੀ ਆਵਾਜ਼ ਤੁਹਾਨੂੰ ਦਿੰਦਾ ਕਿ ਲੈ ਭਾਈ ਫਲਾਨਾ ਕੰਮ ਕਰਨਾ ਤੇਰੇ ਵਾਸਤੇ ਗੁਨਾਹ, ਤੇਰੇ ਵਾਸਤੇ ਮਾੜਾ ਹੈ, ਤੇ ਤੂੰ ਅਸੀਂ ਉਹ ਕੰਮ ਨਹੀਂ ਕਰਨਾ। ਜਿੱਦਾਂ ਕਹਿ ਸਕਦੇ ਆਪਾਂ ਕਿ ਤੇਰਾ ਅੰਦਰਲਾ ਆਤਮਾ, ਤੇਰਾ ਅੰਦਰ ਦਾ ਜ਼ਮੀਰ ਕੀ ਮਰ ਚੁੱਕਾ? ਅਸੀਂ ਉਸ ਜ਼ਮੀਰ ਨੂੰ ਮਰਨ ਨਹੀਂ ਦੇਣਾ, ਉਹਨੂੰ ਸਦਾ ਬਰਕਰਾਰ ਕਰਕੇ ਰੱਖਣਾ ਹੈ, ਮਜ਼ਬੂਤ ਬਣਾ ਕੇ ਰੱਖਣਾ ਹੈ। ਉਹ ਅੰਦਰਲਾ ਹੀ ਤੁਹਾਨੂੰ ਮਜ਼ਬੂਤ ਬਣਾ ਕੇ ਰੱਖਦਾ, ਤੁਹਾਨੂੰ ਰਸਤਾ ਦਿੰਦਾ ਵਾ ਕਿ ਲੈ ਭਾਈ ਤੁਸੀਂ ਆਹ ਚੀਜ਼ ਆ, ਇਹ ਗੁਨਾਹ ਵਾ, ਇਹ ਨਾ ਕਰਿਓ। ਥੋੜੇ ਟਾਈਮ ਲਈ ਅਸੀਂ ਕਹਿੰਦੇ ਠੀਕ ਹੈ ਗੁਨਾਹ ਆ, ਅਸੀਂ ਨਹੀਂ ਕਰਦੇ, ਪਰ ਕੁਝ ਸਮੇਂ ਲਈ ਫਿਰ ਅਸੀਂ ਉਹੀ ਕੰਮ ਕਰ ਲੈਂਦੇ ਹਾਂ। ਉਹਨੇ ਲਿਖਿਆ ਕਿ ਕੀ ਹੈ, ਜਦੋਂ ਕਹਿੰਦਾ ਮੈਂ ਸਰੀਰ ਦੇ ਵਿੱਚ ਹਾਂ, ਜਿਹੜਾ ਬਾਹਰਲਾ ਕਾਨੂੰਨ ਹੈ ਮੈਂ ਉਹਨੂੰ ਪੂਰਾ ਕਰਦਾ ਹਾਂ। ਬਾਹਰਲੇ ਕਾਨੂੰਨਾਂ ਨੂੰ ਅਸੀਂ ਜ਼ਿਆਦਾ ਪੂਰਾ ਕਰਦੇ ਹਾਂ ਤੇ ਜਿਹੜੇ ਅੰਦਰਲੇ ਆਤਮਿਕ ਕਾਨੂੰਨ ਆ ਉਹਨਾਂ ਨੂੰ ਅਸੀਂ ਪੂਰਾ ਨਹੀਂ ਕਰਦੇ। ਸ਼ਰ੍ਹਾ ਸਾਰੇ ਸੁਣੀ ਜਾਂਦੇ ਨੇ, ਸ਼ਰ੍ਹਾ ਦੇ ਦਸ ਹੁਕਮ ਨੇ, ਦਸਾਂ ਦੇ ਵਿੱਚੋਂ ਇੱਕ ਰਹਿ ਜਾਂਦਾ ਤੇ ਸਭ ਖਤਮ ਹੋ ਜਾਂਦਾ। ਸ਼ਰ੍ਹਾ ਦੇ ਸਾਰੇ ਹੁਕਮਾਂ ਨੂੰ ਅਸੀਂ ਪੂਰਾ ਨਹੀਂ ਕਰ ਸਕਦੇ। ਹਾਲੇਲੂਇਆ। ਹਾਂਜੀ, ਅੱਗੇ।
ਪਰ ਮੈਂ ਆਪਣੇ ਅੰਗਾਂ ਵਿੱਚ ਇੱਕ
ਮੈਂ ਕਹਿੰਦਾ ਆਪਣੇ ਅੰਗਾਂ ਦੇ ਵਿੱਚ, ਅੰਗ ਤੁਹਾਡੇ ਸਰੀਰ ਦੇ ਵਿੱਚ ਹਨ, ਕਹਿੰਦਾ ਮੈਂ ਆਪਣੇ ਅੰਗਾਂ ਦੇ ਵਿੱਚ
ਇੱਕ ਹੋਰ ਕਾਨੂੰਨ ਵੀ ਵੇਖਦਾ ਹਾਂ,
ਇੱਕ ਕਹਿੰਦਾ ਇੱਕ ਹੋਰ ਨਵਾਂ ਕਾਨੂੰਨ ਦੇਖਦਾ ਹਾਂ,
ਜੋ ਮੇਰੀ ਬੁੱਧ ਦੇ ਕਾਨੂੰਨ ਨਾਲ ਲੜਦਾ ਹੈ।
ਜਿਹੜਾ ਕਹਿੰਦਾ ਮੇਰੀ ਅਕਲ ਦੇ ਨਾਲ ਲੜਦਾ ਹੈ ਕਾਨੂੰਨ, ਮੈਂ ਉਹ ਵੀ ਕਾਨੂੰਨ ਨੂੰ ਦੇਖਦਾ ਹਾਂ। ਤੇ ਅਕਲ ਵੀ ਤੁਹਾਡੇ ਕੋਲ ਜੀਂਦੇ ਆ ਤੇ ਅਕਲ ਹੈਗੀ, ਜੇਕਰ ਮਰ ਗਿਆ ਤੇ ਅਕਲ ਨਹੀਂ ਹੈਗੀ। ਇਸ ਲਈ ਆਪਾਂ ਕਾਹਤੇ ਬੋਲਦੇ ਹਾਂ, ਪੜ੍ਹਦੇ ਹਾਂ ਸਰੀਰ ਦੇ ਉੱਤੇ।
ਸਰੀਰ।
ਇਸੇ ਸਰੀਰ ਦੇ ਵਿੱਚ ਸਾਡੇ ਕੋਲ ਇੱਕ ਅਕਲ ਵੀ ਆ, ਤੇ ਉਹ ਕਹਿੰਦਾ ਮੈਂ ਕੀ ਕਰਦਾ ਹਾਂ, ਇੱਕ ਹੋਰ ਕਾਨੂੰਨ ਆ ਜਿਹੜਾ ਮੇਰੀ ਅਕਲ ਦੇ ਨਾਲ ਲੜਦਾ। ਅੰਦਰ ਦਾ ਆਤਮਾ ਕਹਿੰਦਾ ਤੂੰ ਭਲਾਈ ਕਰ, ਉਹਨੂੰ ਉਹ ਬੁੱਧ ਦੱਸਦੀ ਆ ਨਾ ਕਰ, ਇਹਦੇ ਵਿੱਚ ਤੈਨੂੰ ਕੀ ਆ ਨੁਕਸਾਨ। ਤੇ ਉਹ ਫਿਰ ਅੰਦਰਲੇ ਪੁਰਸ਼ ਦੇ ਅਨੁਸਾਰ ਨਹੀਂ ਚੱਲਦਾ ਤੇ ਆਪਣੀ ਬੁੱਧ ਦੇ ਨਾਲ ਚੱਲਦਾ ਹੈ। ਤੇ ਉਹ ਕੀ ਕਰਦਾ ਹੈ, ਅੰਦਰਲਾ ਕਾਨੂੰਨ ਜਿਹੜਾ ਉਹਦਾ ਅੰਦਰਲਾ ਪੁਰਸ਼ ਆ, ਉਹ ਜਿਹੜਾ ਬਾਹਰਲੀ ਉਹਦੀ ਬੁੱਧ ਆ ਉਹਨੂੰ ਉਹਦੇ ਨਾਲ ਅਟੈਚ ਨਹੀਂ ਹੋਣ ਦਿੰਦਾ, ਉਹਨੂੰ ਦੂਸਰੇ ਰਸਤੇ ਵੱਲ ਲਾ ਲੈਂਦਾ। ਹਾਂਜੀ, ਅੱਗੇ।
ਮੈਨੂੰ ਉਸ ਪਾਪ ਦੇ ਕਾਨੂੰਨ ਦੇ
ਮੈਨੂੰ ਕਹਿੰਦਾ ਉਸ ਪਾਪ ਦੇ ਕਾਨੂੰਨ ਦੇ
ਜੋ ਮੇਰੇ ਅੰਗਾਂ ਵਿੱਚ ਹੈ
ਜਿਹੜਾ ਮੇਰੇ ਅੰਗਾਂ ਦੇ ਵਿੱਚ ਹੈ, ਪਾਪ ਦਾ ਕਾਨੂੰਨ।
ਹਾਂ,
ਬੰਧਨ ਵਿੱਚ ਲੈ ਆਉਂਦਾ ਹੈ।
ਬੰਧਨ ਦੇ ਵਿੱਚ ਲੈ ਆਉਂਦਾ। ਉਹ ਕਹਿੰਦਾ ਜਿਹੜਾ ਬੁੱਧ ਵਾ ਉਹ ਮੈਨੂੰ ਬੰਨ ਕੇ ਪਾਪ ਦੇ ਕਾਨੂੰਨ ਦੇ ਵਿੱਚ ਲੈ ਆਉਂਦੀ। ਸ਼ਰ੍ਹਾ ਜਿਹੜੀ ਹੈ ਆਤਮਿਕ ਹੈ। ਸ਼ਰ੍ਹਾ ਕੀ ਆ? ਆਤਮਿਕ ਹੈ, ਲੇਕਿਨ ਪਾਪ ਉਹਨੂੰ ਘੁਮਾ ਕੇ ਲੈ ਆਉਂਦਾ। ਸਾਡੇ ਕੋਲ ਫਿਰ ਸ਼ਰ੍ਹਾ ਦੇ ਹੁਕਮ ਤਦ ਹੀ ਪੂਰੇ ਨਹੀਂ ਹੁੰਦੇ। ਸ਼ਰ੍ਹਾ ਪਵਿੱਤਰ ਹੈ, ਪਰ ਇੱਥੇ ਕੀ ਕਰਦਾ ਹੈਗਾ ਉਹ? ਪਾਪ ਦੇ ਵਿੱਚ ਹੌਲੀ ਹੌਲੀ ਘੁਮਾ ਕੇ ਉਹਦਾ ਜਿਹੜਾ ਸਾਡਾ ਕਾਨੂੰਨ ਹੈ, ਬੁੱਧ ਨੂੰ ਜਿਹੜਾ ਹੈਗਾ ਕਰਦਾ, ਉਹ ਸਾਨੂੰ ਪਾਪ ਦੇ ਵਿੱਚ ਲੈ ਕੇ ਆਉਂਦਾ। ਅਸੀਂ ਸਰੀਰ ਦੇ ਨਾਲ ਭਗਤੀ ਵੀ ਕਰਦੇ ਹਾਂ ਤੇ ਪਾਪ ਵੀ ਕਰਦੇ ਹਾਂ। ਹਾਂਜੀ,
ਮੈਂ ਕਿੱਡਾ ਮੰਦਭਾਗੀ ਮਨੁੱਖ ਹਾਂ।
ਕਹਿੰਦਾ ਮੈਂ ਕਿੰਨਾ ਮੰਦਭਾਗੀ, ਜਿਹਨੂੰ ਕੁਛ ਲੱਭਿਆ ਹੀ ਨਹੀਂ। ਕਹਿੰਦਾ ਮੈਂ ਕਿੱਡਾ ਮੰਦਭਾਗੀ ਮਨੁੱਖ ਹਾਂ, ਮੇਰੇ ਕੋਲ ਕੁਛ ਨਹੀਂ ਹੈਗਾ। ਹਾਂਜੀ,
ਕੌਣ ਮੈਨੂੰ ਇਸ ਮੌਤ ਦੇ ਸਰੀਰ ਤੋਂ ਛੁਡਾਵੇਗਾ?
ਜਦੋਂ ਉਹਨੂੰ ਸਮਝ ਲੱਗ ਗਈ, ਕਹਿੰਦਾ ਕਿਹੜਾ ਮੈਨੂੰ ਇਸ ਮੌਤ ਦੇ ਸਰੀਰ ਤੋਂ ਛੁਡਾਵੇਗਾ। ਉਹਦਾ ਜਦੋਂ ਅੰਦਰਲਾ ਪੁਰਸ਼ ਜਾਗਿਆ, ਉਹਨੂੰ ਪਤਾ ਲੱਗਾ, ਉਹਨੂੰ ਗਿਆਨ ਹੋਇਆ, ਉਹਨੂੰ ਸਮਝ ਆਈ। ਉਹ ਕਹਿੰਦਾ ਕਿਹੜਾ, ਮੈਂ ਕਹਿੰਦਾ ਇੰਨਾ ਮੰਦਭਾਗੀ ਮਨੁੱਖ ਹਾਂ, ਮੈਂ ਦੁਨੀਆ ਦੀਆਂ ਚੀਜ਼ਾਂ ਹੀ ਕਮਾਉਂਦਾ ਰਿਹਾ, ਧੀਆਂ ਪੁੱਤਰਾਂ ਲਈ ਜੋੜਦਾ ਰਿਹਾ, ਸਾਰਾ ਕੁਝ ਅਜਿਹਾ ਹੀ ਕਰਦਾ ਰਿਹਾ, ਤੇ ਮੈਨੂੰ ਕਹਿੰਦਾ ਕਿਹੜਾ ਛਡਾਊਗਾ ਫਿਰ ਇਹਦੇ ਤੋਂ? ਅਸੀਂ ਝੂਠ ਵੀ ਮਾਰਦੇ ਹਾਂ, ਕਾਹਦਾ ਕਰਕੇ? ਪੈਸੇ ਦਾ ਕਰਕੇ। ਤੇ ਅਸੀਂ ਲੋਭ ਵੀ ਕਰਦੇ ਹਾਂ, ਕਾਹਦਾ ਕਰਕੇ? ਪੈਸੇ ਦਾ ਕਰਕੇ। ਤੇ ਵਚਨ ਦੱਸਦਾ ਜਿਹੜਾ ਬੰਦਾ ਲੋਭ ਕਰਦਾ ਫਿਰ ਕੀ ਕਰਦਾ? ਮੂਰਤੀ ਪੂਜਾ। ਤੇ ਵਚਨ ਦੇ ਵਿੱਚ ਲਿਖਿਆ ਹੋਇਆ ਮੂਰਤੀਆਂ ਦੇ ਅਗਾੜੀ ਸਿਰ ਨਾ ਝੁਕਾਓ। ਤੇ ਜੇਕਰ ਅਸੀਂ ਲੋਭ ਕਰ ਲਿਆ ਤੇ ਮੂਰਤੀ ਪੂਜਾ ਕਰ ਲਈ, ਤੇ ਫਿਰ ਸਾਡਾ ਸਿਰ ਉਹਦੇ ਅਗਾੜੀ ਝੁਕ ਗਿਆ, ਤੇ ਅਸੀਂ ਪਰਮੇਸ਼ਵਰ ਤੋਂ ਕੀ ਹੋ ਗਏ ਫਿਰ? ਹਾਂਜੀ, ਦੋਸ਼ੀ ਹੋ ਗਏ।
ਦੂਰ।
ਗੁਨਾਹ ਸਾਡਾ ਫਿਰ ਖਾਤੇ 'ਚ ਲਿਖਿਆ ਗਿਆ। ਹਾਂਜੀ, ਅੱਗੇ ਕਹਿੰਦਾ ਮੈਂ ਕਿੱਡਾ ਮੰਦਭਾਗੀ ਮਨੁੱਖ ਹਾਂ,
ਕੌਣ ਮੈਨੂੰ ਇਸ ਮੌਤ ਦੇ ਸਰੀਰ ਤੋਂ ਛੁਡਾਵੇਗਾ?
ਕਿਹੜਾ ਕਹਿੰਦਾ ਮੈਨੂੰ ਇਸ ਮੌਤ ਤੋਂ ਛੁਡਾਵੇਗਾ?
ਮਸੀਹ ਸਾਡੇ ਪ੍ਰਭੂ ਦੇ ਵਸੀਲੇ
ਪ੍ਰਭੂ ਯੀਸ਼ੂ ਮਸੀਹ ਦੇ ਵਸੀਲੇ
ਪਰਮੇਸ਼ਰ ਦਾ ਧੰਨਵਾਦ ਹੋਵੇ।
ਪਰਮੇਸ਼ਵਰ ਦਾ ਕਹਿੰਦਾ ਧੰਨਵਾਦ ਹੋਵੇ।
ਸੋ ਮੈਂ ਆਪ ਬੁੱਧ ਨਾਲ
ਹਾਂਜੀ, ਕਹਿੰਦਾ ਮੈਂ ਆਪ ਬੁੱਧ ਨਾਲ, ਅਕਲ ਦੇ ਨਾਲ
ਬੁੱਧ ਨਾਲ ਪਰਮੇਸ਼ਰ ਦੇ ਕਾਨੂੰਨ ਦੀ ਗੁਲਾਮੀ ਕਰਦਾ।
ਪਰਮੇਸ਼ਵਰ ਦੇ ਕਹਿੰਦਾ ਕਾਨੂੰਨ ਦੀ ਗੁਲਾਮੀ ਕਰਦਾ। ਜਿਹੜਾ ਅੰਦਰ ਦਾ ਆਤਮਾ ਉਹ ਤੁਹਾਡੀ ਬੁੱਧ ਨੂੰ ਫਿਰ ਮਾੜੇ ਬੰਨੇ ਨਾ ਲਾਵੇ, ਹਨਾ। ਜਦੋਂ ਅਸੀਂ ਸਰੀਰ ਦੇ ਨਾਲ ਸੋਚਦੇ ਤੇ ਆਤਮਾ ਦੇ ਨਾਲ ਨਹੀਂ ਦੇਖਦੇ ਤੇ ਸੋਚਦੇ ਨਹੀਂ ਨਾ, ਅਸੀਂ ਥੋੜਾ ਜਿਹਾ ਸਾਨੂੰ ਕਸ਼ਟ ਕਰਨਾ ਪਵੇਗਾ, ਉਹਦੇ ਵਿੱਚ ਥੋੜਾ ਜਿਹਾ ਮਜ਼ਬੂਤੀ ਦੇ ਨਾਲ ਚੱਲਣਾ ਪਵੇਗਾ, ਸਾਨੂੰ ਬੋਲਣਾ ਪਵੇਗਾ ਕਿ ਅਸੀਂ ਤੰਦਰੁਸਤ ਹਾਂ ਤੇ ਅਸੀਂ ਤੰਦਰੁਸਤ ਹੀ ਹਾਂ। ਅੰਦਰ ਦੇ ਮਨੁੱਖ ਨੂੰ ਜਗਾਓ, ਉਹਨੂੰ ਦੱਸੋ, ਉਹਨੂੰ ਉਹ ਕਰਦਾ ਵਾ ਸਾਰਾ ਕੁਝ। ਤੇ ਜਦੋਂ ਅਸੀਂ ਕਹਿਣਾ ਲੈ ਸ਼ਾਇਦ ਪਾਦਰੀ ਸਾਹਿਬ ਨੇ ਦੁਆ ਕਰਤੀ ਚੰਗੇ ਹੋਣਾ ਕਿ ਨਹੀਂ। ਉਹ ਫਿਰ ਤੁਸੀਂ ਬਾਹਰਲੇ ਸਰੀਰ ਨਾਲ ਦੇਖ ਲਿਆ, ਸਮਝ ਲਿਆ। ਉਹਦੇ ਨਾਲ ਜਦੋਂ ਸਮਝ ਲਿਆ, ਅੰਦਰਲੇ ਦੀ ਤਾਂ ਸੁਣੀ ਨਹੀਂ, ਬਾਹਰਲੇ ਦੀ ਸੁਣ ਲਈ, ਤੇ ਬਿਮਾਰ ਦੇ ਫਿਰ ਬਿਮਾਰ। ਇਹ ਚੀਜ਼ਾਂ ਮੈਂ ਤੁਹਾਨੂੰ ਸਮਝਾਉਣ ਦੇ ਵਾਸਤੇ, ਆਪਾਂ ਐਦਾਂ ਪੜ੍ਹੀ ਚੱਲਾਂਗੇ ਤਾਂ ਕੋਈ ਫਾਇਦਾ ਨਹੀਂ ਹੈ ਨਾ। ਮਤਲਬ ਉਹ ਚੀਜ਼ ਦੀ ਤੁਹਾਨੂੰ ਸਮਝ ਲੱਗਣੀ ਚਾਹੀਦੀ ਹੈ। ਹਾਂ, ਕੀ ਕਰਦਾ ਹਾਂ ਮੈਂ?
ਪਰ ਸਰੀਰ ਨਾਲ ਪਾਪ ਦੇ ਕਾਨੂੰਨ ਦੀ।
ਸਰੀਰ ਦੇ ਨਾਲ ਮੈਂ ਕੀ ਕਰਦਾ ਹਾਂ? ਪਾਪ ਦੇ ਕਾਨੂੰਨ ਦੀ ਗੁਲਾਮੀ ਕਰਦਾ ਹਾਂ। ਤੇ ਜਿਹੜਾ ਤੁਹਾਡਾ ਅੰਦਰਲਾ ਪੁਰਸ਼ ਆ, ਉਹਦੇ ਕਹਿਣੇ ਅਨੁਸਾਰ ਚੱਲਾਂ, ਤੇ ਇਸੇ ਬੁੱਧ ਦੇ ਨਾਲ ਮੈਂ ਕੀ ਕਰਦਾ ਹਾਂ ਫਿਰ? ਯੀਸ਼ੂ ਮਸੀਹ ਦੇ ਆਤਮਾ ਦੇ ਉਹਦੀ ਗੁਲਾਮੀ ਕਰਦਾ ਹਾਂ। ਇੱਕ ਲਾਈਨ ਆਪਾਂ ਕੱਢ ਕੇ ਪੜ੍ਹਦੇ ਹਾਂ, ਮੱਤੀ ਦੀ ਅੰਜੀਲ, ਉਹਦਾ ਦਸਵਾਂ ਬਾਬ। ਇਹਦੀ ਪੜ੍ਹਿਓ, ਅਠਾਈ ਲੈਣ।
ਪਰ ਉਹਨਾਂ ਕੋਲੋਂ ਨਾ ਡਰੋ।
ਹਾਂ, ਕਹਿੰਦਾ ਉਹਨਾਂ ਦੇ ਕੋਲੋਂ ਨਾ ਡਰੋ।
ਨਾ ਡਰੋ।
ਕਿਹਨਾਂ ਦੇ ਕੋਲੋਂ ਡਰਦੇ ਅਸੀਂ ਕਾਹਦੇ ਵਿੱਚ ਹਾਂ?
ਜਿਹੜੇ
ਸਰੀਰ ਦੇ ਵਿੱਚ। ਮੈਂ ਕਹਿ ਦੇਣਾ, ਲੈ ਵੀ ਜੋਤੀ ਮੇਰੇ ਨੂੰ ਤਕੜਾ, ਤਾਂ ਮੈਨੂੰ ਡਰ ਕਾਹਦੇ 'ਚ ਲੱਗਣਾ? ਸਰੀਰ ਦੇ ਵਿੱਚ, ਆਤਮਾ ਦੇ ਵਿੱਚ ਨਹੀਂ। ਜਦੋਂ ਤੁਸੀਂ ਦੁਆ ਭਗਤੀ ਵਾਲੇ ਆਤਮਾ ਵਾਲੇ ਹੋ, ਫਿਰ ਤੁਸੀਂ ਭੂਤਾਂ ਨੂੰ ਵੀ ਕੁਛ ਨਹੀਂ ਜਾਣਦੇ। ਜੇ ਉਦਾਂ ਅਸੀਂ ਭੂਤਾਂ ਤੋਂ ਕੀ ਕਰਦੇ ਹਾਂ? ਡਰਦੇ ਤੇ ਕੰਬਦੇ ਹਾਂ। ਪਰਮੇਸ਼ਵਰ ਤੋਂ ਡਰਦੇ ਤੇ ਕੰਬਦੇ ਨਹੀਂ ਗੇ। ਅਸੀਂ ਭੂਤਾਂ ਤੋਂ ਡਰਦੇ ਤੇ ਕੰਬਦੇ ਹਾਂ, ਸਾਨੂੰ ਚਿੰਬੜ ਨਾ ਜਾਣ। ਤੇ ਪਰਮੇਸ਼ਵਰ ਨੂੰ ਨਹੀਂ ਅਸੀਂ ਐਸਾ ਵੀ ਕਰਦੇ ਇਸੇ ਸਰੀਰ ਦੇ ਨਾਲ। ਇਹ ਨਹੀਂ ਕਹਿੰਦੇ ਕਿ ਪ੍ਰਭੂ ਜੀ, ਤੇਰਾ ਆਤਮਾ ਸਾਡੇ ਵਿੱਚ ਆ ਜਾਵੇ, ਕਿ ਜਿਹੜਾ ਭੂਤਾਂ ਨੂੰ ਵੀ ਦੂਰ ਕਰ ਦਿੰਦਾ ਹੈ, ਕੱਢ ਦਿੰਦਾ ਹੈ, ਤੁਹਾਡੇ ਲਾਗੇ ਵੀ ਖੜਨ ਨਹੀਂ ਦਿੰਦਾ। ਕਹਿੰਦਾ ਕੀ ਕਹਿੰਦਾ? ਹਾਂ,
ਜਿਹੜੇ ਦੇਹੀ ਨੂੰ ਮਾਰ ਸੁੱਟਦੇ ਹਨ।
ਜਿਹੜੇ ਦੇਹ ਨੂੰ ਮਾਰਦੇ ਨੇ। ਧਰਤੀ ਦੇ ਉੱਪਰ ਰਹਿ ਕੇ ਅਸੀਂ ਹਕੂਮਤਾਂ ਦੇਖਦੇ ਹਾਂ, ਹਨਾ, ਇੱਕ ਦੂਜੇ ਵੱਲ ਦੇਖਦੇ ਹਾਂ, ਤਕੜੇ ਵੱਲ, ਅਮੀਰ ਵੱਲ, ਗਰੀਬ ਵੱਲ। ਅਸੀਂ ਧਰਤੀ ਦੇ ਉੱਪਰ ਰਹਿ ਕੇ ਸਰੀਰ ਦੇ ਵਿੱਚ ਇੱਕ ਦੂਜੇ ਦੀ ਅਸੀਂ ਕੁੱਟ ਮਾਰ ਕਰ ਸਕਦੇ ਹਾਂ, ਹੈ ਨਾ। ਤਕੜੇ ਨੇ ਮਾੜੇ ਨੂੰ ਕੋਈ ਬੰਦੇ ਪਵਾ ਤੇ ਕਿਸੇ ਤਰੀਕੇ ਨਾਲ ਥਾਣੇ 'ਚ ਕਿਤੇ ਵੀ, ਮਤਲਬ ਉਹਨੂੰ ਕੁੱਟ ਪਵਾ ਦਿੱਤੀ, ਉਹਨੂੰ ਮਾਰ ਪਵਾ ਦਿੱਤੀ। ਉਹ ਜਿਹੜਾ ਬੰਦਾ ਫਿਰ ਉਹ ਤੋਂ ਡਰਦਾ ਆ। ਪਰ ਪਰਮੇਸ਼ਵਰ ਦਾ ਦਾਸ, ਪਰਮੇਸ਼ਵਰ ਦਾ ਨਬੀ ਲਿਖਦਾ ਕਿ ਤੁਹਾਨੂੰ ਕਿਸੇ ਦੇ ਕੋਲੋਂ ਡਰਨ ਦੀ ਜ਼ਰੂਰਤ ਨਹੀਂ ਹੈਗੀ।
ਨਹੀਂ।
ਹਾਂਜੀ।
ਪਰ ਰੂਹ ਨੂੰ ਨਹੀਂ ਮਾਰ ਸਕਦੇ।
ਪਰ ਉਹ ਤੁਹਾਡੇ ਸਰੀਰ ਨੂੰ ਜ਼ਰੂਰ ਮਾਰ ਸਕਦੇ, ਪਰ ਤੁਹਾਡੇ ਰੂਹ ਨੂੰ ਨਹੀਂ ਮਾਰ ਸਕਦੇ ਜੀ। ਹਾਂਜੀ, ਅੱਗੇ।
ਸਗੋਂ ਉਸੇ ਕੋਲੋਂ ਡਰੋ ਜਿਹੜਾ ਦੇਹੀ ਅਤੇ ਰੂਹਾਂ ਦੋਵਾਂ ਦਾ ਨਰਕ ਵਿੱਚ ਨਾਸ ਕਰ ਸਕਦਾ।
ਹਾਂ, ਦੋਵਾਂ ਦਾ ਨਰਕ ਦੇ ਵਿੱਚ ਨਾਸ਼ ਕਰ ਸਕਦਾ ਹੈ। ਬਸ ਦੋਨਾਂ ਦਾ ਨਾਸ਼ ਕਰ ਸਕਦਾ। ਸਰੀਰ ਨੂੰ ਤੁਹਾਡੇ ਨੂੰ ਕਸ਼ਟ ਇੰਨਾ ਧਰਤੀ ਦੇ ਉੱਪਰ, ਧਰਤੀ ਦੇ ਉੱਪਰ ਆ ਕੇ ਤੁਹਾਨੂੰ ਕਈ ਲੋਕਾਂ ਦਾ ਕਹਿਣਾ ਹੁੰਦਾ ਕਿ ਲੈ ਇਹ ਧਰਤੀ ਦੇ ਉੱਪਰ ਵੀ ਕੀ ਕਰਦਾ? ਨਰਕ ਭੋਗਦਾ। ਉਹ ਬੰਦਾ ਧਰਤੀ ਦੇ ਉੱਪਰ ਵੀ ਨਰਕ ਭੋਗੇਗਾ ਤੇ ਮਰਨ ਤੋਂ ਬਾਅਦ ਵੀ ਨਰਕ ਭੋਗੇਗਾ। ਸਾਨੂੰ ਉਸੇ ਦੇ ਕੋਲੋਂ ਡਰਨ ਦੀ ਜ਼ਰੂਰਤ ਹੈ। ਇਸੇ ਸਰੀਰ ਦੇ ਵਿੱਚ ਰਹਿ ਕੇ ਜੇਕਰ ਤੁਸੀਂ ਪਰਮੇਸ਼ਵਰ ਦੀ ਆਰਾਧਨਾ ਉਹਦੇ ਕਾਇਦੇ ਕਾਨੂੰਨ ਦੇ ਅਨੁਸਾਰ ਚੱਲਣ ਵਾਲੇ ਹੋਵੋਗੇ ਤੇ ਉਸੇ ਪਰਮੇਸ਼ਵਰ ਦੇ ਕਹਿਣ ਦੇ ਅਨੁਸਾਰ ਤੁਸੀਂ ਆਪਣੇ ਅੰਦਰ ਦੇ ਪੁਰਸ਼ ਦੇ ਆਖੇ ਵੀ ਲੱਗੋਗੇ, ਨਾਲ ਨਾਲ ਅੰਦਰਲੇ ਆਤਮਾ ਦੇ ਨਾਲ ਪਰਮੇਸ਼ਵਰ ਦੀ ਆਰਾਧਨਾ ਕਰੋਗੇ ਸਰੀਰ ਦੇ ਵਿੱਚ ਰਹਿ ਕੇ, ਤਾਂ ਫਿਰ ਤੁਸੀਂ ਦੇਹੀ ਨੂੰ ਮਾਰਨ ਵਾਲੇ ਤੋਂ ਨਹੀਂ ਡਰਦੇ, ਫਿਰ ਤੁਸੀਂ ਉਸੇ ਤੋਂ ਡਰਦੇ ਹੋ ਜਿਹੜਾ ਦੇਹੀ ਨੂੰ ਤੇ ਆਤਮਾ ਨੂੰ ਮਾਰਦਾ, ਨਰਕ ਦੇ ਵਿੱਚ ਸੁੱਟ ਦਿੰਦਾ। ਇਹਦੇ ਵਿੱਚ ਅਗਾੜੀ ਲਿਖਿਆ ਹੈਗਾ, ਇੱਕ ਪੈਸੇ ਨੂੰ ਦੋ ਚਿੜੀਆਂ ਨਹੀਂ ਮੁੱਲ ਮਿਲਦੀਆਂ। ਹਾਲੇਲੂਇਆ, ਹਾਲੇਲੂਇਆ, ਸਾਨੂੰ ਇਹ ਤੋਂ ਡਰਨ ਦੀ ਜ਼ਰੂਰਤ ਆ ਜਿਹੜਾ ਦੇਹੀ ਨੂੰ ਤੇ ਰੂਹਾਂ ਨੂੰ ਨਰਕ ਦੇ ਵਿੱਚ ਸੁੱਟਣ ਦੀ ਸ਼ਕਤੀ ਰੱਖਦਾ ਹੈ।
ਹਾਲੇਲੂਇਆ।
ਉਹ ਅਤਿ ਮਹਾਨ ਪਰਮੇਸ਼ਵਰ ਹੈ। ਹਾਲੇਲੂਇਆ, ਇਹਨਾਂ ਵਚਨ ਪੜ੍ਹੇ ਸੁਣੇ ਜਾਣ ਤੇ ਪਰਮੇਸ਼ਵਰ ਸਭ ਨੂੰ ਬਰਕਤ ਦੇਵੇ।
ਹਾਲੇਲੂਇਆ।